ਮਦਦ ਚ ਲੱਗ ਰਿਹਾ ਮੈਂ ਕਿ ਪੱਟ ਲਾ ਜਿਹੜਾ ਇੱਕ ਮੁਕਤ ਰਵੀ ਮਹਾਜਨ ਬੰਦਾ ਹੈ ਉਹ ਜਾ ਰਿਹਾ ਸੀਗਾ ਸਿਗਨ ਲਾਈਨ ਏਰੀਆ ਦੇ ਵਿੱਚ ਅ ਐਲਬਰਟ ਰੋਡ ਵੱਲ ਇੱਕ ਨੈਨੋ ਕਾਰ ਨੇ ਇਹ ਕੱਲ੍ਹ ਵੀ ਨੈਨੋ ਕਾਰ ਨੇ ਹਿੱਟ ਕੀਤਾ ਤੇ ਇਹ ਬੰਦਾ ਐਕਟਿਵਾ ਤੇ ਸੀਗਾ ਇਹ ਬੰਦਾ ਆਪਣਾ ਮਿੰਟ ਰਵੀ ਮਹਾਜਨ ਉੱਥੇ ਡਿੱਗ ਗਿਆ ਪੀੜ ਹੋਨੇ ਕੱਟੀ ਹੋ ਗਈ ਤੇ ਜਦੋਂ ਪੀੜ ਕੱਟੀ ਹੋ ਗਈ ਤੇ ਇੱਕ ਜਿਹੜਾ ਅਕਿਊਜ਼ ਹੈ ਫਮੀਲ ਸੈਣੀ ਜਦੋਂ ਮਤਲਬ ਲਾਕੀ ਨਾਲ 2 ਲੱਖ ਰੁਪਇਆ ਉਹਦੇ ਜੇਬ ਚ ਪੜ ਲਿਆ ਤੇ ਫਰਾਰ ਹੋ ਗਿਆ ਤੇ ਜਦੋਂ ਸਾਨੇ ਕਲਾ ਮਿਲੀ ਅਸੀਂ ਪਰਚਾ ਵੀ ਦਰਜ ਕੀਤਾ ਐਫ ਆਈ ਆ ਨੰਬਰ ਤੇ ਤੇ ਅਸੀਂ ਇਹਨੂੰ ਗ੍ਰਿਫਤਾਰ ਨਹੀਂ ਕੀਤਾ ਤੇ ਇਹਦੇ ਕੋਲੋਂ ਸਾਨੂੰ 60000 70000 ਰੁਪਇਆ ਕੈਸ਼ ਬਰਾਮਦ ਹੋਇਆ ਤੇ ਇਤਲਾ ਜਿਹੜਾ ਇਹਦਾ ਹੀ ਕਬੀਲ ਦਾ ਜਿਹੜਾ ਐਕਟਿਵ ਹੈਗਾ ਉਹ ਵੀ ਅਸੀਂ ਇਹਦੇ ਕੋਲੋਂ ਗ੍ਰਾਮਤ ਕੀਤਾ ਸੀ ਅਨੇ ਬੀ ਅਸੀਂ ਹੋਰ ਵੀ ਕੰਪਨੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹਦੇ 2 ਲੱਖ ਦਾ ਫਸਲ ਜਦੋਂ ਤੱਕ ਇਹ ਕਲਕੀ ਦਾ ਰੈ ਲੈ ਪੈਂਡਿੰਗ ਹੈ ਬਸ ਉਸ ਦੇ ਖਪਤਗਾ ਦੇ ਐਕਟਿਵ ਦਾ ਅਸੀਂ ਗ੍ਰਾਮਤ ਕਰ ਲਿਆ ਮਦਦ ਕੋ ਲੱਗ ਰਿਹਾ ਮੈਂ ਵੀ ਵੇਖ ਤੋਂ ਪੱਟੋ ਜਿਹੜਾ ਇੱਕ ਨੌਜਵਾਨ ਰਵੀ ਮਹਾਜਨ ਬੰਦਾ ਹੈ ਉਹ ਜਾ ਰਿਹਾ ਸੀਗਾ ਸਿਗਲਾਈਨ ਏਰੀਆ ਦੇ ਵਿੱਚ ਅਲਬਰਟ ਰੋਡ ਵੱਲ ਇੱਕ ਨੈਨੋ ਕਾਰ ਨੇ ਇਹ ਕੱਲ ਵੀ ਨੈਨੋ ਕਾਰ ਨੇ ਹਿੱਟ ਕੀਤਾ ਤੇ ਇਹ ਬੰਦਾ ਐਕਟਿਵਾ ਤੇ ਸੀਗਾ ਇਹ ਬੰਦਾ ਆਪਣਾ ਨਾਮ ਤੇ ਰਵੀ ਮਹਾਜਨ ਉੱਥੇ ਡਿੱਗ ਗਿਆ ਪੀੜੋ ਤੇ ਕੱਟੀ ਹੋ ਗਈ ਤੇ ਜਦੋਂ ਪੀੜ ਕੱਟੀ ਹੋ ਗਈ ਤੇ ਇੱਕ ਜਿਹੜਾ ਇੱਕ ਯੂਜ਼ ਹੈ ਫਮੀਲ ਸੈਣੀ ਜਦੋਂ ਮਤਲਬ ਕਲਾਕੀ ਨਾਲ 2 ਲੱਖ ਰੁਪਇਆ ਉਹਦੇ ਜੇਬ ਤੋਂ ਕੱਢ ਲਿਆ ਤੇ ਫਰਾਰ ਹੋ ਗਿਆ ਤੇ ਜਦੋਂ ਸਾਨੇ ਗਲਾ ਮਿਲੀ ਅਸੀਂ ਪਰਚਾ ਵੀ ਦਰਜ ਕੀਤਾ ਐਫ ਆਈ ਆ ਨੰਬਰ ਤੇ ਤੇ ਅਸੀਂ ਯੂ نو ਗ੍ਰਫਤਾਰ ਨਹੀਂ ਕੀਤਾ ਤੇ ਇਹਦੇ ਕੋਲੋਂ ਸਾਨੂੰ 60000 70000 ਰੁਪਇਆ ਕੈਸ਼ ਪਰਮਦੋਇਆ ਤੇ ਇਤਨਾ ਜਿਹੜਾ ਇਹਦਾ ਇਹ ਬੀਲ ਦਾ ਜਿਹੜਾ ਐਕਟਿਵ ਹੈਗਾ ਉਹ ਵੀ ਅਸੀਂ ਇਹਦੇ ਕੋਲੋਂ ਗ੍ਰਾਮਰ ਕੀ ਕਰੀ ਅਸੀਂ ਬੇ ਅਸੀਂ ਹੋਰ ਵੀ ਕੰਪਨੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹਦੇ 2 ਲੱਖ ਦਾ ਸਾਹਮਣੇ ਹੈ ਜਿੱਤੇ ਅਸੀਂ 80000 ਵਾਲੇ ਪੈਂਡਿੰਗ ਹੈ ਮਤਲਬ ਉਸ ਦੇ ਫਤਿਹਾਰ ਤੇ ਐਕਟਿਵ ਦਾ ਅਸੀਂ ਬਰਾਮਤ ਕਰਨੇ